ਇੰਨੇ ਕੁ ਟਾਇਟ ਨੇ ਮਤਲਬ ਓਰੀਜਨਲ ਗੱਡੀ ਦੀ ਵੀਰੇ ਇਹ ਗਾਰੰਟੀ ਹੈ ਇੱਕ ਤਰ੍ਹਾਂ ਦੀ, ਠੀਕ ਹੈ। ਆ ਟਾਕੇ ਟੁੱਕਿਆਂ ਜਰ ਜੁਰ ਲੱਗਣ ਲੱਗ ਜਾਂਦੀ ਆ, ਇਹ ਵੀ ਸਾਫ਼ ਪਈਆਂ ਬਈ ਹਨ ਜਮੀ। ਗੱਡੀ ਦੀ ਕੰਡੀਸ਼ਨ ਦੇਖ ਕੇ ਕੋਈ ਬਾਬੀ ਇਹ ਨਹੀਂ ਜੱਜਮੈਂਟ ਕਰ ਸਕਦਾ ਵੀ ਇਹ ਗੱਡੀ ਦੋ ਹਜ਼ਾਰ ਮਾਡਲ ਆ, ਠੀਕ ਹੈ ਜੀ। ਗੱਡੀ ਦੀ ਗੱਲ ਕਰਾਂ ਪਾਸਿੰਗ ਦੀ। ਲੈ ਮਿੱਤਰੋ, ਨਵੇਂ ਸਾਲ ਦਾ ਚੱਕੋ ਤੋਹਫਾ, ਬੱਤੀ ਹਜ਼ਾਰ ਦੇ ਵਿੱਚ ਮਰੂਤੀ ਲੈ ਕੇ ਆਵਾਂਗੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੇ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਆਇਆ ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਬਾਈ ਜੀ, ਮਰੂਤੀ ਆ ਇਹ, ਮਰੂਤੀ ਦੀ ਗੱਲ ਕਰਾਂਗੇ। ਤੇ ਇਹ ਬਾਈ ਪੰਜਾਬ ਨੰਬਰ ਦੀ ਇਹ ਮਰੂਤੀ ਹੈਗੀ। ਤੇ ਬਾਈ ਪਹਿਲਾਂ ਤਾਂ ਮੈਂ ਇਹ ਗੱਲ ਇਹੀ ਕਰੂੰਗਾ ਵੀ ਜਿਹਦੀ ਕਬਾੜ ਦੇ ਵਿੱਚ ਗੱਲ ਕਰਦੇ ਨਾ ਮਰੂਤੀ ਦੀ, ਤਾਂ ਬਈ ਸਤਾਈ ਛੱਬੀ ਸਤਾਈ ਹਜ਼ਾਰ ਦੀ ਬਈ ਆਰਾਮ ਨਾਲ ਚੱਲ ਜਾਂਦੀ ਆ, ਹਨਾ, ਠੀਕ ਹੈ। ਇਹ ਤਾਂ ਫਿਰ ਵੀ ਵੀਰੇ ਚਾਲੂ ਹਾਲਤ 'ਚ ਆ ਗੱਡੀ, ਠੀਕ ਹੈ ਜੀ। ਇਹ ਹੈਗੀ ਦੋ ਹਜ਼ਾਰ ਮਾਡਲ, ਠੀਕ ਹੈ ਜੀ, ਦੋ ਹਜ਼ਾਰ ਮਾਡਲ ਆ, ਪੰਜਾਬ ਨੰਬਰ ਆ, ਤਕਰੀਬਨ ਦੂਜੇ ਜਾਂ ਤੀਜੇ ਨਾਮ ਗੱਡੀ ਹੈਗੀ ਆ। ਤੇ ਬਾਈ ਗੱਡੀ ਦੀ ਕੰਡੀਸ਼ਨ ਦੇਖ ਕੇ ਕੋਈ ਬਾਬੀ ਇਹ ਨਹੀਂ ਜੱਜਮੈਂਟ ਕਰ ਸਕਦਾ ਵੀ ਇਹ ਗੱਡੀ ਦੋ ਹਜ਼ਾਰ ਮਾਡਲ ਆ, ਠੀਕ ਹੈ ਜੀ। ਗੱਡੀ ਦੀ ਗੱਲ ਕਰਾਂ ਪਾਸਿੰਗ ਦੀ, ਪਾਸਿੰਗ ਫਿਲਹਾਲ ਗੱਡੀ ਦੀ ਖਤਮ ਆ ਗਈ, ਠੀਕ ਹੈ। ਜੇ ਪਾਸਿੰਗ ਵੀ ਕਰਾਉਣੀ ਹੋਈ ਪਚਵੰਜਾ ਸੌ ਛੇ ਹਜ਼ਾਰ ਦੇ ਤਕਰੀਬਨ ਬਈ ਇਹ 'ਤੇ ਖਰਚਾ ਆਊਗਾ, ਠੀਕ ਹੈ। ਫਿਰ ਉਹੋ ਜਿਹਾ ਵੀਰੇ ਰੇਟ ਵੱਧ ਜੂਗਾ, ਠੀਕ ਹੈ। ਇਹ ਬਿਨਾਂ ਪਾਸਿੰਗ ਤੋਂ ਇਹ ਗੱਡੀ ਤੁਹਾਨੂੰ ਬੱਤੀ ਹਜ਼ਾਰ ਦੀ ਬਈ ਡਿਮਾਂਡ ਕੀਤੀ ਹੈਗੀ, ਠੀਕ ਹੈ। ਐ ਮੰਨ ਕੇ ਚੱਲੋ ਵੀ ਇਕੱਤੀ ਦੀ ਬਣ ਜੇ, ਹਨਾ, ਮੌਕੇ 'ਤੇ ਜਿੰਨੀ ਵੀ ਆ। ਬਾਕੀ ਵੀਰੇ ਗੱਡੀ ਨੌਨ ਐਕਸੀਡੈਂਟ ਦੀ ਗਾਰੰਟੀ, ਹੁਣ ਤੱਕ ਓਰੀਜਨਲ ਪੇਂਟ 'ਚ ਬਈ ਗੱਡੀ ਪਈ ਆ, ਠੀਕ ਹੈ। ਉਰੇ ਆ ਜਾ ਵੀਰੇ ਮੇਰਾ ਨੇੜੇ, ਤੁਹਾਨੂੰ ਮੈਂ ਪਹਿਲਾਂ ਸੀਲਾਂ ਹੀ ਦਿਖਾਉਣਾ ਗੱਡੀ ਦੀਆਂ। ਬਈ ਆਹ ਨਾ ਸੀਲਾਂ ਬਈ ਪੱਟੀਆਂ ਨਹੀਂ ਆ ਰਹੀਆਂ ਹੈਗੀਆਂ, ਠੀਕ ਹੈ। ਇੰਨੇ ਕੁ ਟਾਇਟ ਨੇ ਮਤਲਬ ਓਰੀਜਨਲ ਗੱਡੀ ਦੀ ਵੀਰੇ ਇਹ ਗਾਰੰਟੀ ਹੈ ਇੱਕ ਤਰ੍ਹਾਂ ਦੀ, ਠੀਕ ਹੈ। ਆ ਟਾਕੇ ਟੁੱਕਿਆਂ ਜਰ ਜੁਰ ਲੱਗਣ ਲੱਗ ਜਾਂਦੀ ਆ, ਇਹ ਵੀ ਸਾਫ਼ ਪਈਆਂ ਬਈ ਹਨ ਜਮੀ। ਓਰੀਜਨਲ ਪੇਂਟ 'ਚ ਬਈ ਗੱਡੀ ਆ ਹੁਣ ਤੱਕ। ਜਿਵੇਂ ਹੁਣ ਆਹ ਇਕੱਲੇ ਆ ਸਕ੍ਰੈਚ ਨੇ, ਆਹੀ ਨੇ ਵੀਰੇ, ਸਾਰੀ ਗੱਡੀ 'ਚ ਕੁਛ ਵੀ ਹੋਰ ਹੈ ਨਹੀਂਗਾ, ਠੀਕ ਹੈ। ਇੱਕ ਸਾਰੇ ਉਹਦੇ ਵਿੱਚ ਨਾ ਵੀਰੇ, ਇੱਕ ਤਾਂ ਆਹ ਨਾ ਇਹਦੇ ਜੇ ਰੇਗ ਮਾਰ ਲੱਗ ਕੇ ਥੋੜ੍ਹਾ ਪੇਂਟ ਹੋ ਜੇ, ਸਹੀ ਹੋ ਜੂ ਸਾਰਾ, ਹਨਾ, ਠੀਕ ਹੈ। ਮਾੜਾ ਦਿਖਾ ਦੇ ਵੀਰੇ ਚੰਗੀ ਤਰ੍ਹਾਂ। ਬਾਕੀ ਹੁਣ ਤੱਕ ਬਈ ਜੀ ਗੱਡੀ ਓਰੀਜਨਲ ਆ, ਠੀਕ ਹੈ, ਓਰੀਜਨਲ ਪੇਂਟ 'ਚ ਹੈਗੀ। ਜੇ ਕਿਤੇ ਹੋਰ ਇੱਕ ਆਹ ਹੈਗਾ ਅੱਧਾ ਕੁ ਇੰਚੀ ਦਾ ਵੀਰੇ, ਮੈਨੂੰ ਲੱਗਦਾ ਇੰਚੀ ਕੁ ਦਾ ਨਾ ਪੌਣੀ ਦਾ, ਠੀਕ ਹੈ। ਇਹਤੇ ਮਤਲਬ ਥੋੜ੍ਹਾ ਜਿਹਾ ਰਿਗ ਮਾਰ ਮਾਰ ਕੇ ਸੈੱਟ ਹੋ ਜੂ ਬਾਈ। ਬਾਕੀ ਗੱਡੀ 'ਚ ਕਿਤੋਂ ਕੁਛ ਨਹੀਂ ਹੈਗਾ, ਠੀਕ ਹੈ। ਅੰਦਰ ਟਾਕਿਆਂ ਟੁੱਕੇ ਦਿਖਾ ਦੇ ਵੀਰੇ, ਨੀਚੋਂ ਦਿਖਾ ਦੇ, ਗੋਡੇ ਪਿੱਲਰਾਂ ਦੀ ਸਹੀ ਹੈਗਾ ਗੱਡੀ, ਹੈ ਨਾ, ਠੀਕ ਹੈ। ਤੇ ਆਹ ਸੀਲਾਂ ਸੁਲਾਂ ਬਾਈ ਸਾਰੀਆਂ ਸੋਹਣੀਆਂ ਪਈਆਂ। ਥੋੜ੍ਹਾ ਹੌਲੀ ਦਿਖਾਇਆ ਕਰ ਵੀਰੇ, ਹਨਾ। ਮੈਂ ਲਖਵਿੰਦਰ ਨੂੰ ਕਹੂੰਗਾ ਵੀ ਪਿਆਰ ਨਾਲ ਦਿਖਾ ਦੇ ਵੀਰੇ, ਹਨਾ, ਵੀ ਕਈ ਵੀਰ ਕਹਿੰਦੇ ਨੇ ਸਾਨੂੰ ਵੀਡੀਓ 'ਚ ਨਹੀਂ ਪਤਾ ਲੱਗਦਾ। ਲਖਵਿੰਦਰ ਬਾਈ ਮਾੜਾ ਜਿਹਾ ਵਧੀਆ ਤਰੀਕੇ ਨਾਲ ਦਿਖਾ ਦੇ, ਠੀਕ ਹੈ। ਤੇ ਆਹ ਚੱਕੋ ਬਾਈ, ਇੱਕ ਤੁਹਾਨੂੰ ਤੋਹਫਾ ਹੀ ਲੈ ਕੇ ਆਇਆ ਨਵੇਂ ਸਾਲ ਦਾ ਇਹ, ਠੀਕ ਹੈ। ਸੋਹਣੀ ਕਾਰ ਆ ਬਾਈ। ਤੇ ਇੱਧਰੋਂ ਬਾਈ ਇੰਟੀਰੀਅਰ ਦਿਖਾ ਦੇ ਗੱਡੀ ਦਾ ਫਰੰਟ ਤੋਂ, ਠੀਕ ਹੈ। ਆਹ ਟਾਕੀ ਟੁੱਕੀਆਂ ਦੇਖ ਲਓ ਵੀਰੇ, ਇੱਥੇ ਯਾਰ ਸਟਾਰਟ ਹੋ ਜਾਂਦੇ ਨੇ ਗੱਡੀਆਂ ਦੇ, ਠੀਕ ਹੈ। ਇਹ ਸਭ ਕੁਝ ਸਹੀ ਪਿਆ ਗਾ। ਵਿੱਚ ਵੀਰ ਕਹਿਣਗੇ ਵੀ ਜ਼ੀਰੋ ਟੂ ਆ ਵੀਰੇ, ਜ਼ੀਰੋ ਟੂ ਨਹੀਂ ਹੈਗੀ ਇਹ, ਠੀਕ ਹੈ। ਚਾਰ ਗੇਅਰਾਂ ਵਾਲੀ ਆ ਇਹ, ਦੋ ਹਜ਼ਾਰ ਮਾਡਲ। ਪਾਸਿੰਗ ਜੇ ਤੁਸੀਂ ਕਰਾਉਣੀ ਹੋਈ ਤੁਸੀਂ ਕਰਾ ਸਕਦੇ ਹੋ, ਹੋ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਤੇ ਫਿਲਹਾਲ ਇਹਦੀ ਖਤਮ ਆ ਗਈ, ਦੋ ਹਜ਼ਾਰ ਤਕਰੀਬਨ ਇੱਕੀ 'ਚ ਇਹ ਗੱਡੀ ਦੀ ਪਾਸਿੰਗ ਖਤਮ ਹੋਈ ਹੈਗੀ, ਠੀਕ ਹੈ।
ਤੇ ਬਾਕੀ ਗੱਡੀ ਸਹੀ ਹੈਗੀ, ਜੇ ਆਹ ਲਾਈਟ ਵੀ ਪਾਉਣੀ ਹੋਈ ਤੁਸੀਂ ਪਵਾ ਲਿਓ, ਕਿਉਂਕਿ ਇਹ ਵੀਰੇ ਤਾਂ ਪਾਠੀ ਸਾਹਿਬ ਨੇ ਆਪਣੇ ਇੱਥੇ ਗੁਰਦੁਆਰਾ ਸਾਹਿਬ 'ਚ ਤਾਂ ਵੀਰੇ ਸੇਲ ਕਰ ਰਹੇ ਨੇ, ਉਹਨਾਂ ਨੇ ਗੁਜਰਾਤ ਜਾਣਾ ਗਾ, ਉੱਥੇ ਉਹਨਾਂ ਦੀ ਡਿਊਟੀ ਲੱਗ ਗਈ ਆ, ਠੀਕ ਹੈ। ਤੇ ਫਿਰ ਇਹ ਗੱਡੀ ਬਾਈ ਜੀ ਉੱਥੇ ਜਾ ਨਹੀਂ ਰਹੀ ਹੈਗੀ, ਠੀਕ ਹੈ ਜੀ। ਤਾਂ ਕਰਕੇ ਬਾਈ ਇਹ ਸੇਲ ਕਰ ਰਹੇ ਨੇ ਗੱਡੀ। ਹੁਣ ਤੱਕ ਬਈ ਨੌਨ ਐਕਸੀਡੈਂਟ ਦੀ ਗਾਰੰਟੀ ਜਿਹਦੀ ਮੇਰੇ ਤੋਂ ਲਿਖ ਕੇ ਲੈ ਲਿਓ, ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਨੌਨ ਐਕਸੀਡੈਂਟ ਬਾਈ ਗੱਡੀ ਆ, ਠੀਕ ਹੈ। ਸੀਲਾਂ ਸੂਲਾਂ ਰੰਗ ਪੈਂਟ ਦੀ ਗੱਡੀ ਜੈਨੂਨ ਆ ਗਈ। ਜੇ ਬਾਈ ਸਾਈਡਾਂ ਤੁਸੀਂ ਘੇਰਾ ਪੇਂਟ ਇਹਦਾ ਕਰਾਉਣਾ ਹੋਇਆ, ਉਹ ਬਾਈ ਜੀ ਤੁਸੀਂ ਕਰਾ ਸਕਦੇ ਹੋ ਨਾ, ਠੀਕ ਹੈ। ਗੱਡੀ ਦੇ ਜੇ ਮੈਂ ਟਾਇਰਾਂ ਦੀ ਗੱਲ ਕਰਾਂ ਬਾਈ, ਪਿਛਲੇ ਤਾਂ ਤਕਰੀਬਨ ਪੰਜਾਹ ਕੁ ਪੈਸੇ ਹੈਗੇ ਨੇ, ਮੂਹਰਲੇ ਤਕਰੀਬਨ ਚਾਲੀ ਤੇ ਪੰਤਾਲੀ ਦੇ ਵਿੱਚ ਵਿੱਚ ਮੂਹਰਲੇ ਹੈਗੇ ਨੇ ਨਾ, ਠੀਕ ਹੈ। ਤੇ ਬਾਕੀ ਪੈਟਰੋਲ ਹੁੰਦੀਆਂ ਨੇ, ਬਹੁਤ ਵੀਰ ਕਹਿਣਗੇ ਬਾਈ ਸਾਨੂੰ ਇਹ ਦੱਸਦੇ ਕਿ ਪੈਟਰੋਲ ਹੈ ਡੀਜ਼ਲ। ਮਰੂਤੀ ਪੈਟਰੋਲ ਹੁੰਦੀ ਆ, ਆਲਟੋ ਪੈਟਰੋਲ ਹੁੰਦੀ ਆ, ਜਿਹੜੀ ਜੈਨ ਹੁੰਦੀ ਆ ਗੱਡੀ ਉਹ ਵਿੱਚ ਦੀ ਡੀਜ਼ਲ 'ਚ ਆਈਆਂ ਸੀਆਂ, ਠੀਕ ਹੈ। ਬਹੁਤ ਘੱਟ ਆਈਆਂ ਨੇ, ਪਰ ਜ਼ਿਆਦਾ ਨਹੀਂ ਆਈਆਂ, ਘੱਟ ਆਈਆਂ ਨੇਗੀਆਂ। ਤੇ ਇਹ ਗੱਡੀ ਦੀ ਬਈ ਤੁਹਾਨੂੰ ਕੰਡੀਸ਼ਨ ਆਪਾਂ ਦੱਸਤੀ ਆ, ਨੌਨ ਐਕਸੀਡੈਂਟ ਆ, ਔਰ ਇਹ ਨਾਲ ਤਕਰੀਬਨ ਪੇਂਟ 'ਚ ਹੈਗੀ ਆ ਗੱਡੀ ਹੁਣ ਤੱਕ, ਠੀਕ ਹੈ। ਮਜਬੂਰੀ 'ਚ ਸੇਲ ਕਰ ਰਹੇ ਨੇਗੇ, ਦੋ ਤਿੰਨ ਦਿਨਾਂ 'ਚ ਜਾਣਾ ਪਾਠੀ ਸਾਹਿਬ ਨੇ, ਠੀਕ ਹੈ। ਜਲਦੀ ਤੋਂ ਜਲਦੀ ਵੀਰੇ ਕੰਟੈਕਟ ਕਰ ਲਿਓ। ਬੱਤੀ ਹਜ਼ਾਰ ਰੇਟ ਹੈਗਾ, ਦੋ ਹਜ਼ਾਰ ਮਾਡਲ ਆ ਇਹ, ਠੀਕ ਹੈ ਜੀ। ਪਾਸਿੰਗ ਜੇ ਤੁਸੀਂ ਕਰਾਉਣੀ ਹੋਈ ਹੋ ਜੂਗੀ, ਠੀਕ ਹੈ। ਬਾਕੀ ਮੋਬਾਈਲ ਨੰਬਰ ਸਕਰੀਨ 'ਤੇ ਚੱਲ ਰਿਹਾ ਹੋਊ, ਗੱਲਬਾਤ ਕਰ ਲਿਓ, ਪੰਜਾਬ ਨੰਬਰ ਆ, ਠੀਕ ਹੈ। ਤੇ ਬਾਕੀ ਸੋਹਣੀ ਗੱਡੀ ਆ, ਚੱਕ ਲਓ ਮੇਰਾ ਭਰਾ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।